KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਹਰਿਦੁਆਰ ਧਰਮਸ਼ਾਲਾ, ਜੋ ਕਿ ਸਤਿਗੁਰੂ ਸਵਾਮੀ ਜੀ ਮਹਾਰਾਜ ਜੀ ਦੀ ਧਰਮਸ਼ਾਲਾ ਹੈ ਕੁਰਾਲੀ ਵਾਲਿਆਂ ਦੀ ਹਰਿਦੁਆਰ ਦੇ ਵਿੱਚ। ਉਸ ਸਥਾਨ ਦੇ ਕਰਾਉਂਦੇ ਹਾਂ ਤੁਹਾਨੂੰ ਧਰਮਸ਼ਾਲਾ ਦੇ ਦਰਸ਼ਨ। ਲਓ ਜੀ, ਇਹ ਗੇਟ ਤੋਂ, ਧਰਮਸ਼ਾਲਾ ਦੇ ਗੇਟ ਦਰਵਾਜ਼ੇ ਤੋਂ ਬਾਹਰ ਜੋ ਥੜੀਆਂ ਬਣੀਆਂ ਹੋਈਆਂ ਹਨ, ਇੱਥੇ ਸਵਾਮੀ ਜੀ ਆਪ ਬੈਠਦੇ ਸਨ ਬਾਹਰ। ਇਹ ਜੋ ਸਾਹਮਣੇ ਥੜੀਆਂ ਤੁਸੀਂ ਦੇਖ ਰਹੇ ਹੋ ਗੇਟ ਦੇ ਨਾਲ ਹੀ, ਸਤਿਗੁਰ ਸਵਾਮੀ ਜੀ ਮਹਾਰਾਜ ਇੱਥੇ ਆਪ ਬੈਠਦੇ ਸਨ। ਸੋ ਇਹ ਜੋ ਕਮਰਾ ਦਿਖਾਉਣ ਜਾ ਰਹੇ ਹਾਂ ਅਸੀਂ ਤੁਹਾਨੂੰ, ਸਤਿਗੁਰ ਸਵਾਮੀ ਜੀ ਮਹਾਰਾਜ ਜੀ ਦੀ ਇੱਥੇ ਮੂਰਤੀ ਸਥਾਪਿਤ ਹੈਗੀ ਹੈ। ਇੱਥੇ ਸਵਾਮੀ ਜੀ ਆਪ ਬੈਠਦੇ ਸਨ ਤੇ ਇੱਥੇ ਹੀ ਸਵਾਮੀ ਜੀ ਇਸ ਕਮਰੇ ਦੇ ਵਿੱਚ ਆਰਾਮ ਕਰਦੇ ਸਨ ਤੇ ਜੋ ਵੀ ਪ੍ਰਵਚਨ ਕਰਨੇ ਸਵਾਮੀ ਜੀ ਨੇ ਭਗਤਾਂ ਭਗਤਾਂ ਦੇ ਨਾਲ, ਇੱਥੇ ਹੀ ਬਹਿ ਕੇ ਸਵਾਮੀ ਜੀ ਪ੍ਰਵਚਨ ਕਰਦੇ ਸਨ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਉਹਨਾਂ ਦੀ ਯਾਦ ਦੇ ਵਿੱਚ ਇਹ ਇੱਥੇ ਉਹਨਾਂ ਦੀ ਮੂਰਤੀ ਸਥਾਪਿਤ ਕੀਤੀ ਗਈ।
ਸਤਿਗੁਰ ਤਾਰਨ ਹਾਰਾ, ਓ ਮੇਰਾ ਸਤਿਗੁਰ ਤਾਰਨ ਹਾਰਾ। ਸਤਿਗੁਰ ਤਾਰਨ ਹਾਰਾ, ਮੇਰਾ ਸਤਿਗੁਰ ਤਾਰਨ ਹਾਰਾ। ਸਤਿਗੁਰ ਤਾਰਨ ਹਾਰਾ, ਓ ਮੇਰਾ ਸਤਿਗੁਰ ਤਾਰਨ ਹਾਰਾ। ਸਤਿਗੁਰ ਤਾਰਨ ਹਾਰਾ, ਮੇਰਾ ਸਤਿਗੁਰ ਤਾਰਨ ਹਾਰਾ। ਤਾਰਨ ਹਾਰਾ, ਪਾਲਣ ਹਾਰਾ। ਤਾਰਨ ਹਾਰਾ, ਪਾਲਣ ਹਾਰਾ। ਤਾਰਨ ਹਾਰਾ, ਪਾਲਣ ਹਾਰਾ। ਤਾਰਨ ਹਾਰਾ, ਪਾਲਣ ਹਾਰਾ। ਸਭ ਦਾ ਹੈ ਰਖਵਾਲਾ, ਮੇਰਾ ਸਤਿਗੁਰ ਤਾਰਨ ਹਾਰਾ। ਸਤਿਗੁਰ ਤਾਰਨ ਹਾਰਾ, ਮੇਰਾ ਸਤਿਗੁਰ ਤਾਰਨ ਹਾਰਾ। ਸਤਿਗੁਰ ਤਾਰਨ ਹਾਰਾ, ਓ ਮੇਰਾ ਸਤਿਗੁਰ ਤਾਰਨ ਹਾਰਾ। ਸਤਿਗੁਰ ਤਾਰਨ ਹਾਰਾ, ਮੇਰਾ ਸਤਿਗੁਰ ਤਾਰਨ ਹਾਰਾ।
ਲਓ ਜੀ, ਦਿਖਾਉਂਦੇ ਹਾਂ ਤੁਹਾਨੂੰ ਕੁਰਾਲੀ ਵਾਲਿਆਂ ਦੀ ਧਰਮਸ਼ਾਲਾ ਦੇ ਵਿੱਚ ਜੋ ਕਮਰੇ ਬਣੇ ਹੋਏ ਹਨ। ਜੋ ਵੀ ਯਾਤਰੀ ਕੁਰਾਲੀ ਤੋਂ ਜਾਂਦਾ ਹੈ, ਉਹਨਾਂ ਦੇ ਲਈ ਇਹ ਕਮਰੇ, ਯਾਨੀ ਕਿ ਕੋਈ ਵੀ ਚਲੇ ਜਾਵੇ, ਪੂਰੀ ਸਹੂਲਤ, ਹਰ ਇੱਕ ਕਮਰੇ ਦੇ ਵਿੱਚ ਕੂਲਰ ਤੇ ਹਰ ਇੱਕ ਕਮਰੇ ਦੇ ਵਿੱਚ ਬੈੱਡ ਲੱਗਿਆ ਹੋਇਆ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਇਹ ਕੁਰਾਲੀ ਵਾਲਿਆਂ ਦੀ ਧਰਮਸ਼ਾਲਾ ਹੈ ਹਰਿਦੁਆਰ ਦੇ ਵਿੱਚ। ਪੂਰੀ ਸਹੂਲਤ ਮਿਲਦੀ ਹੈ ਜੀ, ਅਟੈਚ ਬਾਥਰੂਮ ਤੇ ਉੱਪਰ ਵੀ ਸ਼ੈੱਡ ਬਣਿਆ ਹੋਇਆ ਹੈ। ਉੱਪਰ ਤੁਸੀਂ ਦੇਖ ਰਹੇ ਹੋ, ਤੁਹਾਨੂੰ ਉੱਪਰਲੀਆਂ ਤਸਵੀਰਾਂ ਵੀ ਸਾਂਝੀਆਂ ਤੁਹਾਡੇ ਨਾਲ ਕਰਦੇ ਹਨ। ਉੱਪਰ ਵੀ ਬਹੁਤ ਵਧੀਆ ਵਿਹੜਾ ਬਣਿਆ ਹੋਇਆ ਹੈ, ਜਿਹਦੇ ਨਾਲ ਹੀ ਇੱਥੇ ਇੱਕ ਸ਼ੈੱਡ ਪਿਆ ਹੋਇਆ ਹੈ। ਜੋ ਵੀ ਲੰਗਰ ਪਾਣੀ ਬਣਦਾ ਹੈ ਉੱਪਰ, ਇੱਥੇ ਹੀ ਆ ਕੇ ਆਰਾਮ ਨਾਲ ਤੁਸੀਂ ਲੰਗਰ ਵੀ ਬਣਾ ਸਕਦੇ ਹੋ।
ਸਤਿਗੁਰ ਤਾਰਨ ਹਾਰਾ, ਓ ਮੇਰਾ ਸਤਿਗੁਰ ਤਾਰਨ ਹਾਰਾ। ਸਤਿਗੁਰ ਤਾਰਨ ਹਾਰਾ, ਮੇਰਾ ਸਤਿਗੁਰ ਤਾਰਨ ਹਾਰਾ। ਸਤਿਗੁਰ ਤਾਰਨ ਹਾਰਾ, ਓ ਮੇਰਾ ਸਤਿਗੁਰ ਤਾਰਨ ਹਾਰਾ। ਸਤਿਗੁਰ ਤਾਰਨ ਹਾਰਾ, ਮੇਰਾ ਸਤਿਗੁਰ ਤਾਰਨ ਹਾਰਾ। ਤਾਰਨ ਹਾਰਾ, ਪਾਲਣ ਹਾਰਾ। ਤਾਰਨ ਹਾਰਾ, ਪਾਲਣ ਹਾਰਾ। ਤਾਰਨ ਹਾਰਾ, ਪਾਲਣ ਹਾਰਾ। ਤਾਰਨ ਹਾਰਾ, ਪਾਲਣ ਹਾਰਾ। ਸਭ ਦਾ ਹੈ ਰਖਵਾਲਾ, ਮੇਰਾ ਸਤਿਗੁਰ ਤਾਰਨ ਹਾਰਾ। ਸਤਿਗੁਰ ਤਾਰਨ ਹਾਰਾ, ਮੇਰਾ ਸਤਿਗੁਰ ਤਾਰਨ ਹਾਰਾ।
ਲਓ ਜੀ, ਇਹ ਸ਼ੈੱਡ ਹੈ ਆਪਣੇ ਧਰਮਸ਼ਾਲਾ ਦੇ ਬੈਕ ਸਾਈਡ, ਪਿਛਲਾ ਦਰਵਾਜ਼ਾ ਲੱਗਦਾ ਹੈ। ਇੱਥੇ ਵੀ ਬਹੁਤ ਹੀ ਵਧੀਆ ਸ਼ੈੱਡ ਪਾਇਆ ਹੋਇਆ ਹੈ, ਬਿਲਕੁਲ ਗੰਗਾ ਕਿਨਾਰੇ ਤੇ। ਪਿਛਲੇ ਪਾਸੇ ਦੇਖੋ ਸਾਹਮਣੇ ਲਾਈਵ ਤਸਵੀਰਾਂ, ਗੰਗਾ ਵਗਦੀ ਹੈ ਤੇ ਇਹ ਸ਼ੈੱਡ ਪਾਇਆ ਹੋਇਆ ਹੈ। ਇੱਥੇ ਜੋ ਵੀ ਲੰਗਰ ਪਾਣੀ ਇੱਥੇ ਹੀ ਤਿਆਰ ਕੀਤਾ ਜਾਂਦਾ ਹੈ ਕੁਰਾਲੀ ਵਾਲਿਆਂ ਦਾ।